ਇਹਨੂੰ ਅੱਗੇ ਲਾਓ ਹੁਣੇ ਦੇ।
ਨਹੀਂ ਨਹੀਂ, ਅੱਜ ਕੱਲ੍ਹ ਅੱਗੇ ਨਹੀਂ, ਪਿੱਛੇ ਰੱਖੋ।
ਅਸੀਂ ਫਰੀਦਕੋਟ ਏਰੀਆ ਜੀ। ਤੁਹਾਡਾ ਜੀ? ਤੁਹਾਡਾ?
ਅਸੀਂ ਗੱਡੀ ਲੈ ਕੇ ਆਏ ਦੋ।
ਠੀਕ ਹੈ ਵੀ।
ਸੁੱਕਾ ਰਾਸ਼ਨ ਵਗੈਰਾ।
ਵਿਖਾ ਦਿਓ ਕੈਮਰਾਮੈਨ, ਨੇੜੇ ਆ ਕੇ ਦੇਖ ਸਕਦੇ ਹੋ ਬਾਈ। ਉਹ ਬਾਈ ਵੀ ਦੇ ਆਪਦੇ ਅੰਦਾਜ਼ੇ ਨਾਲ ਸੜਕੇ ਸੜਕ ਚੱਲ ਪਿਆ ਤੇ ਲਈ ਜਾਂਦਾ ਬਾਈ। ਬਹੁਤ ਹੀ ਨੁਕਸਾਨ ਹੋਇਆ ਬਾਈ ਜੀ ਇਸ ਸਾਲ ਫਿਰੋਜ਼ਪੁਰ ਏਰੀਏ ਦੇ ਵਿੱਚ। ਉਹ ਚੱਲ ਪਿਆ ਬਾਈ। ਲਓ ਸੰਗਤ ਜੀ, ਦਿਖਾਉਣੇ ਆ ਤੁਹਾਨੂੰ ਆਪਣੇ ਪੰਜਾਬੀ ਭਰਾ ਇੱਧਰ ਫਰੀਦਕੋਟ ਮੁਕਤਸਰ ਏਰੀਏ ਦੇ ਪਸ਼ੂਆਂ ਲਈ ਫੀਡ ਤੇ ਅਚਾਰ ਲੈ ਕੇ ਆਏ ਸੀਗੇ। ਆਪਣੇ ਹੈਗੇ ਬਾਈ ਜੀ ਜਿਹੜੇ ਲੈ ਕੇ ਆਏ ਜੀ? ਉਹ ਸਾਈਡ ਤੇ ਹੈ ਜੀ। ਤੇ ਇੱਧਰ ਪਾਸੇ ਪਿੰਡ ਹੈ, ਉੱਥੇ ਇਹ ਬਾਈ ਲਈ ਜਾਂਦੇ ਆ ਫੀਡ ਤੇ ਨਾਲ ਪਸ਼ੂਆਂ ਲਈ ਅਚਾਰ। ਬਾਈ ਨੇ ਟਾਇਰ ਤੇ ਬੰਨਿਆ। ਅੱਛਾ ਅੱਛਾ ਜੀ। ਇਹ ਬਾਈ ਜੀ ਜਿਹੜੇ ਪਸ਼ੂਆਂ, ਸਤਿ ਸ਼੍ਰੀ ਅਕਾਲ ਜੀ। ਹੋਰ ਬਾਈ ਜੀ ਠੀਕ ਠਾਕ ਜੀ? ਆਪਣਾ ਕਿਹੜੇ ਏਰੀਏ ਤੋਂ ਆਏ ਆ ਜੀ?
ਸਹੀ ਕਰਾਈ, ਸਹੀ। ਅਸੀਂ ਰਾਜਸਥਾਨ ਚੋਂ ਆਏ ਆ ਬਾਈ, ਹਨੂਮਾਨਗੜ੍ਹ ਪੀਲੀ ਬੰਗਾ ਤੋਂ।
ਅੱਛਾ ਜੀ, ਠੀਕ ਹੈ ਜੀ। ਤੇ ਅੱਜ ਪਹਿਲੇ ਦਿਨ ਹੀ ਆਏ ਆ ਜੀ?
ਨਹੀਂ ਬਾਈ, ਕੱਲ ਅਸੀਂ ਫਾਜ਼ਿਲਕਾ ਸੇਵਾ ਕਰੀ ਹੈ।
ਠੀਕ ਹੈ ਜੀ।
ਅੱਜ ਅਸੀਂ ਇੱਥੇ ਆਏ ਹਾਂ।
ਠੀਕ ਹੈ ਜੀ। ਨਹੀਂ ਨਹੀਂ, ਬਹੁਤ ਵਧੀਆ ਗੱਲ ਹੈ ਜੀ, ਆਪਾਂ ਨੂੰ ਨਾਲ ਦੇ ਭਰਾਵਾਂ ਨੂੰ ਖੜਨਾ ਚਾਹੀਦਾ। ਤੇ ਕੀ ਕੁਛ ਪਸ਼ੂਆਂ ਵਾਸਤੇ ਲਿਆਏ ਹੋ ਜੀ ਅੱਜ?
ਅਸੀਂ ਚੂਰੀ ਦਾ ਟਰੱਕ ਭਰ ਕੇ ਲਿਆਏ ਆ।
ਠੀਕ ਹੈ ਜੀ।
ਦਾਣਾ ਲੈ ਕੇ ਆਏ ਆ, ਖਲ ਲੈ ਕੇ ਆਏ ਆ।
ਠੀਕ ਹੈ ਜੀ। ਠੀਕ ਹੈ ਜੀ। ਤੇ ਆਹ ਤੁਸੀਂ ਦੇਖ ਸਕਦੇ ਹੋ ਜੀ, ਆਪਾਂ ਬਾਈਆਂ ਨਾਲ ਵੀ ਕਰਾਂਗੇ ਗੱਲਬਾਤ। ਇਹ ਬਾਈ ਸਾਹਮਣੇ ਇਹਨਾਂ ਦੇ ਘਰ ਹੈ ਤੇ ਉੱਥੇ ਇਹਨਾਂ ਦੇ ਪਸ਼ੂ ਆ, ਪਸ਼ੂਆਂ ਵਾਸਤੇ ਅਚਾਰ ਤੇ ਨਾਲ ਫੀਡ ਲੈ ਕੇ ਜਾ ਰਹੇ ਆ। ਤੇ ਬਾਈ ਹਨੂਮਾਨਗੜ੍ਹ ਏਰੀਏ ਤੋਂ ਆਏ ਸੀਗੇ ਜਿਹੜੇ ਲੈ ਕੇ ਆਏ ਆ। ਬਾਈ ਨੇ ਟਾਇਰ ਦੇ ਉੱਤੇ ਦੇਖ ਸਕਦੇ ਹੋ ਤੁਸੀਂ ਰੱਖਿਆ ਇਹ ਸਮਾਨ। ਕੈਮਰਾਮੈਨ ਸਾਰੇ ਆ ਰਹੇ ਵਿੱਚ ਤੇ ਬਾਕੀ ਆਪਾਂ ਕਰਾਂਗੇ ਬਾਈਆਂ ਨਾਲ ਵੀ ਗੱਲਬਾਤ। ਬਾਈ ਜੀ, ਕੀ ਹਾਲ ਹੈ ਜੀ?
ਬਹੁਤ ਚੰਗੇ ਕਾਹਦੇ, ਮਾੜੇ ਹੀ ਹਾਲ ਦਾ।
ਬਹੁਤ ਦੁੱਖ ਦੀ ਗੱਲ ਹੈ ਜੀ।
ਹਾਂਜੀ ਹਾਂਜੀ, ਇੱਕ ਮਿੰਟ।
ਤੇ ਬਾਈ ਜੀ, ਆਪਣਾ ਘਰ ਪਰਾਂ ਹੀ ਹੈ ਜੀ?
ਅਸੀਂ ਰਤੋ ਕੇ ਬੇਟਾ, ਹਾਂਜੀ, 3 ਕਿਲੋਮੀਟਰ ਦੂਰ ਹੈ ਜੀ।
ਠੀਕ ਹੈ ਜੀ। ਤੇ ਪਸ਼ੂ ਵੀ ਆਪਣੇ ਫਿਰ ਉੱਥੇ ਹੀ ਜੀ?
ਪਸ਼ੂ ਵੀ ਉੱਥੇ ਹੀ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹ ਹੁਣ ਤੁਸੀਂ ਜਿਹੜਾ ਅਚਾਰ ਤੇ ਫੀਡ ਲਿਜਾ ਰਹੇ ਹੋ ਜੀ?
ਹਾਂਜੀ।
ਇਹ ਹੁਣ ਟਾਇਰ ਤੇ ਲਿਜਾ ਰਹੇ ਹੋ, ਕੋਈ ਹੋਰ ਜਿਵੇਂ ਬੋਟ, ਕੋਈ ਹੋਰ ਸਾਧਨ, ਕੋਈ ਪ੍ਰਸ਼ਾਸਨ?
ਬੇੜੀ ਕੋਈ ਨਹੀਂ ਦਿੱਤੀ।
ਸਰਕਾਰੀ ਬੇੜੀ ਆ।
ਤੇ ਇਹ ਬਾਈ ਫਿਰ ਟਾਇਰ ਤੇ ਆਏ ਇੰਨੀ ਵਾਟ ਕਿਵੇਂ ਲੈ ਜਾਓਗੇ ਜੀ?
ਬੜਾ ਔਖਾ ਏ ਉਹਦਾ, ਮਤਲਬ ਵੀ ਹੁਣ ਕੀ ਖਵਾਈਏ ਉਹਨਾਂ ਨੂੰ ਫਿਰ, ਖਵਾਉਣਾ ਕੀ ਉਹਨਾਂ ਨੂੰ ਵਿਚਾਰਿਆਂ ਨੂੰ?
ਸਹੀ ਹੈ ਜੀ। ਨਹੀਂ ਫਿਰ ਐਂ ਸੜਕ ਸੜਕ ਹੌਲੀ ਹੌਲੀ ਜਾਈ ਜਾਓਗੇ ਜੀ?
ਹਾਂਜੀ ਹਾਂਜੀ।
ਪਾਣੀ ਗਾਂਹ ਫਿਰ ਵਧੀ ਜਾਣਾ, ਕਿੰਨੇ ਕਿੰਨੇ ਫੁੱਟ ਤੱਕ ਹੈ ਜੀ?
ਇਹ ਪਾਣੀ ਸਾਡੇ ਜੀ ਇੱਥੇ ਆ ਰਿਹਾ, ਇੱਥੋਂ ਤੋਂ ਪਾਣੀ ਲੰਘ ਕੇ ਜਾਣਾ।
ਠੀਕ ਹੈ ਜੀ। ਬਹੁਤ ਡਰ ਆ ਜੀ, ਕਈ ਵਾਰੀ ਕੋਈ ਪੈਰ ਤਿਲਕ ਜੇ ਇੰਨਾ।
ਪੈਰ ਤਿਲਕ ਜੇ, ਕੋਈ ਸੱਪ ਸਲੂਪੀ ਦਾ ਡਰ ਆ, ਹਰ ਚੀਜ਼ ਦਾ ਡਰ ਆ। ਇਹ ਤਾਂ ਹੁਣ ਜੇ ਅਸੀਂ ਝੋਨਾ ਪਾਲ ਕੇ ਮੌਤ ਦੇ ਮੂੰਹ ਤੇ ਪਾਲਦੇ ਆ, ਤੇ ਹੁਣ ਅਸੀਂ ਹੁਣ ਵੀ ਮੌਤ ਦੇ ਮੂੰਹ 'ਚ ਹੀ ਆ।
ਬਾਈ ਜੀ, ਜਿਵੇਂ ਹੁਣ ਤੁਸੀਂ ਪਸ਼ੂ ਆਪਣੇ ਉਧਰ ਖੜੇ ਆ ਤੇ ਆਪਣਾ ਹੋਇਆ ਨਹੀਂ ਵੀ ਇੱਧਰ ਲੈ ਆਉਂਦੇ?
ਜਦੋਂ ਇੱਥੇ ਜਦ ਸਰਕਾਰ ਕੋਈ ਟੈਂਟ ਬਣਾਵੇ
ਇੰਨੇ ਪਾਣੀ ਚ ਨਿਕਲ ਨਹੀਂ ਸਕਦੇ ਵੀਰੇ।
ਠੀਕ ਹੈ ਜੀ,
ਤਾਂ ਹੈ ਨਾ ਵੀ ਟੈਂਟ ਬਣਿਆ ਹੋਵੇ ਤੇ ਅਸੀਂ ਟੈਂਟ 'ਚ ਡੰਗਰ ਰੱਖੀਏ।
ਇਹ ਰੱਸੀ ਨਾਲ ਬੰਨ੍ਹਦੇ ਆਈਡੀ
ਸਹੀ ਹੈ।
ਕਿੱਥੇ ਬੰਨਾਂਗੇ ਡੰਗਰ?
ਨਾਲ।
ਉੱਥੇ ਫਿਰ ਜਗ੍ਹਾ ਵੀ ਸਾਈਡ ਤੇ ਕੋਈ ਉੱਚੀ ਹੈਗੀ ਸੀ?
ਆ ਉੱਚੀ ਹੈਗੀ ਸਾਰਾ ਜਗ੍ਹਾ ਹੈਗੀ ਆਪਣੀ ਜੀ।
ਠੀਕ ਹੈ ਜੀ,
ਘਰ ਉੱਚੇ ਪਾਏ।
ਆਹ ਘਰ ਉੱਚੇ ਪਏ ਹੋਏ ਆ ਸਾਨੂੰ, ਅਸੀਂ 88 ਦੇ ਹੀ ਡਰੇ ਹੋਏ ਆ ਤੇ ਉਹਨਾਂ ਤੋਂ ਹੀ ਉੱਚਾ ਉੱਚਾ ਕਰੀ ਜਾਂਦੇ ਆ ਆਪਦੇ ਡਰ ਤੋਂ ਹੀ।
ਠੀਕ ਹੈ ਜੀ। ਇੰਨਾ ਪਾਣੀ ਬਈ ਅੱਗੇ ਵੀ ਤੁਹਾਡੀ ਸੁਰਤ 'ਚ ਪਹਿਲਾਂ ਵੀ ਕਿਤੇ ਇੰਨਾ ਆਇਆ ਜੀ?
ਨਾ ਨਾ, ਪਹਿਲੀ ਇੱਕ 23 ਚ ਆਇਆ ਤੇ ਇੱਕ ਆ ਹੁਣ ਪਾਣੀ ਆਇਆ ਜਾਂ 88 ਚ ਆਇਆ।
ਠੀਕ ਹੈ ਜੀ।
ਆਹ ਤਾਂ ਉਹ ਤੋਂ ਟੱਪ ਗਿਆ, 23 ਤੋਂ ਟੱਪ ਗਿਆ ਜੀ।
ਅੱਜ ਹੁਣ ਪਾਣੀ ਆਏ ਨੂੰ 8-10 ਦਿਨ ਹੋ ਗਏ ਨੇ ਜੀ।
ਨਹੀਂ, ਅੱਜ
ਨਹੀਂ, 15 ਦਿਨ ਹੋ ਚੱਲੇ।
ਤੁਹਾਡੇ 15 ਦਿਨ ਹੋ ਗਏ ਤੇ ਕੋਈ ਲੱਗਦਾ ਵੀ ਅੱਗੇ ਨਾਲੋਂ ਕੋਈ ਘਟਦਾ?
ਹਾਂਜੀ, 15 16 ਦਿਨ ਹੋ ਗਏ ਜੀ।
ਨਹੀਂ, ਅੱਜ ਫੇਰ ਬਹੁਤ ਛੱਡਿਆ।
ਨਾਲ ਘਟਣ ਵਾਲੀ ਕੋਈ ਚਾਂਸ ਨਹੀਂ ਜੀ, ਵੱਧਦਾ ਹੀ ਆ।
ਠੀਕ,
ਇੰਚ ਘਟਦਾ, 2 ਇੰਚ ਵੱਧ ਜਾਂਦਾ।
ਤੁਹਾਡੇ ਤੋਂ ਸਰਕਾਰ ਵੱਲੋਂ ਕੋਈ ਸਹੂਲਤ ਮਿਲੀ ਹੈ ਜੀ?
ਨਾ ਕੋਈ ਸਹੂਲਤ ਨਹੀਂ ਸਾਨੂੰ ਸਰਕਾਰ ਵੱਲੋਂ, ਨਾ ਨਾ ਕੋਈ ਪ੍ਰਸ਼ਾਸਨ ਵੱਲੋਂ ਮਿਲ ਰਹੀ।
ਪ੍ਰਸ਼ਾਸਨ ਵੱਲੋਂ ਜੀ ਕੋਈ ਬੇੜੀ ਜਾਂ ਕੋਈ ਇੱਦਾਂ ਦਾ ਕੋਈ?
ਜੇ ਬੇੜੀ ਮਿਲਦੀ ਤਾਂ ਅਸੀਂ ਟੂਪਾਂ ਦੇ ਕਿਉਂ ਧੱਕੇ ਖਾਈਏ?
ਬਿਲਕੁਲ ਜੀ।
ਹਾਂਜੀ।
ਤਾਂ ਦੇਖੋ ਜੀ, ਪ੍ਰਸ਼ਾਸਨ ਦੀ ਨਿਗਰਾਨੀ ਹੈ।
ਦੇਖ ਸਕਦੇ ਹੋ ਜੀ, ਬਾਈਆਂ ਨੇ ਚਲੋ ਆਪਦੇ ਦਿਮਾਗ ਨਾਲ ਦੇਸੀ ਜੁਗਾੜ ਲਾਇਆ,
ਇਹ ਇੱਕ ਮਿੰਟ, ਉਹ ਬੰਦ ਕੇ ਨਾਲ।
ਨਾਲ ਬੰਨੀ ਜਾਂਦੇ ਆ। ਕੋਈ ਗੱਲ ਨਹੀਂ, ਬਣਾਈ ਚੱਲ, ਬਣਾ ਦਿੰਨੇ ਆਪਾਂ।
ਨਹੀਂ, ਇਹ ਰਹਿਣ ਦੇ ਵੀਰੇ।
ਅੱਛਾ, ਦੋ ਹੀ ਲਿਆਉਂਗੇ?
ਨਹੀਂ, ਇਹ ਨਾਲ ਤੈਰ ਕੇ ਚੱਲ ਜਾਣਾ ਨਾ। ਹਾਂਜੀ, ਇਹ ਨਹੀਂ ਡੁੱਬਦਾ।
ਅੱਛਾ, ਨਾਲ ਨਾਲ ਤਿਆਰੀ ਕੇ ਲਈ।
ਹਾਂਜੀ,
ਨਹੀਂ ਨਹੀਂ, ਉਹਨੂੰ ਸਾਹਮਣੇ ਪੈਣਾ ਨਾ।
ਠੀਕ, ਇਹ ਨਾਲੋਂ ਬੰਨ ਲਓ।
ਬੰਨੋ।
ਰੱਖ ਲੈ, ਰੱਖ ਲੈ ਤੁਸੀਂ।
ਨਹੀਂ, ਇਹ ਟੂਬ ਡੁੱਬ ਜਾਣੀ ਨਾ ਥੱਲੇ।
ਆਹੋ ਜੀ ਗੱਲ ਹੈ ਜੀ।
ਹਾਂਜੀ, ਲਿਓ।
ਜਾਂ ਇਹਨਾਂ ਨੂੰ ਐ ਕਰੋ, ਸਿਰ ਤੇ ਰੱਖ ਲਓ ਬਾਰੀ ਨਾਲ।
ਕਰਦਾ ਬਾਈ। ਨਹੀਂ, ਸਿਰ ਤੇ ਭਾਰਾ ਬਹੁਤ ਆ ਜੀ।
ਨਹੀਂ ਨਹੀਂ, ਅਸੀਂ ਮੈਂ ਇਕੱਲਾ ਜਾਣਾ ਜਾਣਾ ਨਾ।
ਇਹ ਫਿਰ ਬਾਈ ਅੱਗੋਂ ਤੁਸੀਂ ਫੜ ਕੇ ਲਈ ਜਾਓਗੇ ਨਾਲ ਨਾਲ ਐ ਰੇੜ ਕੇ ਲੈ
ਹਾਂਜੀ, ਫੜ ਕੇ ਜਾਵਾਂਗੇ। ਹਾਂ, ਮਤਲਬ ਜਿਵੇਂ ਆਪਾਂ ਵੀ ਜਿਵੇਂ ਆਉਂਦਾ।
ਆ ਵੀ ਨਾਲ ਨਾਲ ਐ ਰੋੜ ਰੋੜ ਕੇ ਲਈ ਜਾਓਗੇ।
ਹਾਂਜੀ, ਹਾਂ, ਪਾਣੀ ਇਹਨਾਂ ਨਾਲ ਜ਼ਿਆਦਾ।
ਪਾਣੀ ਕਿੰਨਾ ਕਿੰਨਾ ਜੀ ਉਸਦਾ? ਪਾਣੀ ਹੈਗਾ ਜੀ।
ਹਾਂਜੀ ਹਾਂਜੀ।
ਤੇ ਇਹਦੇ ਨਾਲ ਫਿਰ ਕਿੰਨੇ ਦਿਨ ਨਿਕਲਣਗੇ ਹੁਣ?
ਇਹ 2 ਦਿਨ।
2 ਦਿਨ। ਕਿੰਨੇ ਪਸ਼ੂ ਹੈ ਜੀ?
ਚੱਕਣਾ।
ਨਹੀਂ ਨਹੀਂ, ਚੱਕਣਾ ਨਹੀਂ, ਚੱਕਣਾ।
8 ਡੰਗਰ ਨੇ ਜੀ।
ਅੱਠਾਂ ਨੂੰ ਇਹ 2 ਦਿਨ ਪਾਉਂਗੇ ਇੰਨਾ ਹੀ ਬਸ।
ਹਾਂਜੀ ਹਾਂਜੀ।
ਬਹੁਤ ਹੀ ਔਖਾ ਜੀ।
ਕਿਉਂ ਵੀ ਜਿਹੜੇ ਪੰਡਾਂ ਨਾਲ ਪੰਡਾਂ ਨਾਲ ਖਾਣ ਵਾਲੇ ਬੰਦੇ ਡੰਗਰ ਆ, ਉਹ ਕਿੱਥੇ ਹੁਣ ਦੱਸੋ ਵੀ।
ਸਹੀ ਹੈ।
ਬਿਲਕੁਲ ਜੀ।
ਦੇਖ ਸਕਦੇ ਹੋ ਜੀ, ਅਸੀਂ ਬਾਕੀ ਧੰਨਵਾਦ ਕਰਦੇ ਹਾਂ ਜਿਹੜੀਆਂ ਸੰਗਤਾਂ ਹਨੂੰਮਾਨਗੜ੍ਹ ਏਰੀਏ ਤੋਂ ਆਈਆਂ, ਬਾਈਆਂ ਦੇ ਪਸ਼ੂਆਂ ਲਈ ਫੀਡ ਲੈ ਕੇ ਆਏ ਆ, ਅਚਾਰ ਲੈ ਕੇ ਆਏ ਆ। ਉਹਨਾਂ ਨਾਲ ਪਹਿਲਾਂ ਵੀ ਗੱਲਬਾਤ ਕੀਤੀ ਸੀਗੀ।
ਮੈਂ ਧੰਨਵਾਦ ਉਹ ਕਰਦਾ ਵੀ ਜਿਹੜੀ ਨਾ ਬਾਹਰਲੀ ਸੰਗਤ ਆ ਰਹੀ ਨਾ, ਬਹੁਤ ਬਹੁਤ ਉਹਨਾਂ ਦਾ ਧੰਨਵਾਦ ਹੈ ਜੀ, ਜਿਹੜਾ ਵੀ ਸਾਡਾ ਸਾਥ ਦੇ ਰਹੀ ਆ।
ਠੀਕ ਹੈ ਜੀ। ਨਹੀਂ ਨਹੀਂ, ਸਹੀ ਹੈ ਜੀ।
ਭਰਾ ਦੇ ਭਰਾ ਹੀ ਕੰਮ ਆਉਂਦੇ ਆ।
ਨਹੀਂ, ਸਹੀ ਹੈ ਜੀ, ਸਹੀ ਹੈ।
ਹਾਂਜੀ। ਹੁਣ ਤਾਂ ਸਰਕਾਰਾਂ ਤੋਂ ਧੋਖੇਬਾਜ਼ ਮੋਦੀ ਸਰਕਾਰ ਨਾ ਕੀ ਓਏ ਭਗਵੰਤ ਮਾਨ ਦੀ ਸਰਕਾਰ ਨੇ ਸਾਡੇ ਲੱਕ 'ਚ ਛੁਰਾ ਮਾਰਿਆ, ਛੁਰਾ ਆਪੇ ਮਾਰਿਆ।
ਬਾਕੀ ਸਰਕਾਰਾਂ ਤੋਂ ਉਮੀਦ ਕਰ ਹੀ ਨਹੀਂ ਸਕਦੇ ਆਪਾਂ ਜੀ। ਸਹੀ ਗੱਲ ਹੈ। ਭਗਵੰਤ ਮਾਨ।
ਪਹਿਲਾਂ ਹਰ ਚੀਜ਼ ਆਖਿਆ ਵੀ ਆਹ ਚੀਜ਼ ਕਰਾਂਗੇ ਤੇ ਅਸੀਂ ਉਹਨੂੰ ਆਪਦਾ ਸਮਝ ਕੇ ਤੇ ਬਣਾਇਆ, ਤੇ ਅੱਜ ਵੇਖ ਲਓ ਆਪਦਾ ਹੀ ਗੱਦਾਰੀ ਕਰ ਗਿਆ।
ਸਹੀ ਗੱਲ ਹੈ। ਸਹੀ ਗੱਲ ਹੈ ਜੀ।
ਹੁਣ 300 ਬੰਦੇ ਦੀ ਸਿਕਿਉਰਿਟੀ ਲਈ ਬੈਠਾ, ਉਹਨੂੰ ਆਹ ਇਕੱਲਾ।
ਸਹੀ ਗੱਲ ਆ ਜੀ।
ਅਸੀਂ ਛੱਡਦੇ ਨਹੀਂ ਹੁੰਦੇ, ਅਸੀਂ ਪੰਜਾਬੀ ਹਾਂ।
ਬਿਲਕੁਲ ਜੀ।
ਅਸੀਂ ਅੱਜ ਮਾਰਾਂਗੇ ਜਾਂ ਕੱਲ੍ਹ ਮਾਰਾਂਗੇ, ਮਾਰਨ ਨੂੰ ਨਹੀਂ ਛੱਡਦੇ।
ਸਹੀ ਹੈ।
ਇਹ ਸਰਕਾਰ ਬਦਲ ਸਕਦੇ ਤੇ ਇਹ ਕੋਈ ਵੱਡੀ ਗੱਲ ਆ?
ਹਾਂਜੀ।
ਬਾਕੀ ਕੋਈ ਨਹੀਂ, ਗੁਰੂ ਸਾਹਿਬ ਕਰੂ ਚੜ੍ਹਦੀ ਕਲਾ ਜੀ।
ਹਾਂਜੀ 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 ਹਾਂਜੀ। ਚਲੋ ਮਾੜਾ ਜਿਹਾ ਉਹ ਫੜਾ ਦੀ।
ਲਓ ਬਈ, ਵਿਖਾਉਣੇ ਆ ਜੀ ਤੁਹਾਨੂੰ। ਬਾਈ ਲਿਜਾਊਗਾ ਹੁਣ।
ਇਹਨੂੰ ਉੱਤੇ ਰੱਖ ਲੈਂਦੇ।
ਕੱਲੇ ਹੀ ਜਾਓਗੇ ਬਾਈ?
ਹਾਂਜੀ ਹਾਂਜੀ, ਕੱਲੇ।
ਕੱਲਾ ਹੀ ਲਿਜਾਊਗਾ ਬਾਈ, ਵਿਖਾਉਣੇ ਆ ਤੁਹਾਨੂੰ।
ਕੱਲੇ ਲੈ ਕੇ ਚੱਲੇ ਆ।
ਇਹਨੂੰ ਅੱਗੇ ਲਾਓ ਹੁਣੇ ਦੇ।
ਨਹੀਂ ਨਹੀਂ, ਕੱਲ ਅੱਗੇ ਨਹੀਂ, ਪਿੱਛੇ ਰੱਖੋ।
ਬਸ ਲੈ ਜਾਓ, ਕੋਈ ਨਹੀਂ, ਹੌਲੀ ਹੌਲੀ। ਤੁਸੀਂ ਕਿੱਥੋਂ ਆਏ ਵੀਰ?
ਅਸੀਂ ਫਰੀਦਕੋਟ ਏਰੀਆ ਜੀ। ਤੁਹਾਡਾ ਜੀ? ਤੁਹਾਡਾ?
ਅਸੀਂ ਗੱਡੀ ਲੈ ਕੇ ਆਏ ਦੋ
ਠੀਕ ਹੈ ਵੀ।
ਸੁੱਕਾ ਰਾਸ਼ਨ ਵਗੈਰਾ।
ਵਿਖਾ ਦਿਓ ਕੈਮਰਾਮੈਨ, ਨੇੜੇ ਆ ਕੇ ਦੇਖ ਸਕਦੇ ਹੋ ਬਾਈ। ਉਹ ਬਾਈ ਵੀ ਦੇ ਆਪਦੇ ਅੰਦਾਜ਼ੇ ਨਾਲ ਸੜਕੇ ਸੜਕ ਚੱਲ ਪਿਆ ਤੇ ਲਈ ਜਾਂਦਾ ਬਾਈ। ਬਹੁਤ ਹੀ ਨੁਕਸਾਨ ਹੋਇਆ ਬਾਈ ਜੀ ਇਸ ਸਾਲ ਫਿਰੋਜ਼ਪੁਰ ਏਰੀਏ ਦੇ ਵਿੱਚ। ਉਹ ਚੱਲ ਪਿਆ ਬਾਈ।
ਪਾਣੀ ਦਾ ਵਹਾਅ ਵੀ ਵੇਖ
ਪਾਣੀ ਵੀ ਬਹੁਤ ਤੇਜ਼ ਹੈ, ਆਹ ਤੁਸੀਂ ਦੇਖ ਸਕਦੇ ਹੋ ਕਿੰਨਾ ਤੇਜ਼ ਪਾਣੀ ਆ ਰਿਹਾ।
ਨਹਿਰ ਵਾਂਗ ਚੱਲ ਰਿਹਾ ਬਿਲਕੁਲ।
ਤੇ ਉਹ ਬਾਈ ਹੁਣ ਹੌਲੀ ਹੌਲੀ ਜਾਊਗਾ, ਹੈ ਤਾਂ ਰਿਸਕ ਹੀ ਹੈ।
ਪਾਣੀ ਦਾ ਵਹਾਅ।
ਆਹ ਵੇਖੋ, ਇੱਥੋਂ ਪਾਣੀ ਦਾ ਪਤਾ ਲੱਗਦਾ ਜੀ। ਉਹ ਚੱਲ ਪਿਆ ਬਾਈ। ਉਹ ਸਾਹਮਣੇ ਬਾਈ ਜੀ ਘਰਾਂ ਕੋਲੇ ਜਾਣਾ ਬਾਈ ਨੇ 1 ਕਿਲੋਮੀਟਰ ਤੇ। ਉਹ ਦੇਖ ਸਕਦੇ ਹੋ ਤੁਸੀਂ, 4-4 ਫੁੱਟ ਪਾਣੀ ਬਾਈ ਦੇ ਹੋ ਗਿਆ। ਟਾਇਰ ਤੇ ਰੱਖਿਆ ਬਾਈ ਨੇ ਵਜਨ ਤੇ ਟਾਇਰ ਨੂੰ ਬਚਾ ਬਚਾ ਕੇ ਲਈ ਜਾਂਦਾ।